ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ? ਨਵੇਂ ਬਲੌਗ 'ਚ ਬਈ ਸਭ ਦਾ ਸਵਾਗਤ ਆ। ਤੇ ਤੁਸੀਂ ਪਹਿਲਾਂ ਵਾਲਾ ਬਲੌਗ ਦੇਖ ਹੀ ਲਿਆ, ਆਪਾਂ ਮਸਟੈਂਗ ਤੇ ਲਵਾ ਕੇ ਲਿਆਂਦਾ ਸੀ ਨਵਾਂ ਮਿਊਜ਼ਿਕ ਸਿਸਟਮ, ਉਹ ਆਪਾਂ ਤਾਰਤਾ। ਹੁਣ ਇੱਕ ਹੋਰ ਕੋਈ ਧਮਾਕਾ ਕਰਨਾ ਗਾ ਤੇ ਆਪਾਂ ਉਹ ਰੇੜਾ ਜਿਹਾ ਪਾ ਲਿਆ ਸੀ, ਉਹ 'ਚ ਆਪਾਂ ਨੂੰ ਜੂ ਰੱਖ ਕੇ ਲੈ ਕੇ ਆਉਣਾ ਪੈਣਾ। ਬਾਕੀ ਬਲੌਗ ਆ ਜਿਹੜਾ ਪੂਰਾ ਦੇਖਿਓ, ਆਪਾਂ ਕਿੱਥੇ ਚੱਲੇ ਆ, ਕੀ ਸਿਸਟਮ ਆ, ਸਾਰਾ ਦੱਸਾਂਗੇ ਐਂਡ ਤੱਕ, ਠੀਕ ਆ। ਹੁਣ ਵੱਡਾ ਧਮਾਕਾ ਕਰਾਂਗੇ ਤੇ ਇੱਧਰ ਮਿਸਤਰੀ ਲੱਗੇ ਹੋਏ ਨੇ, ਲਪਾਈ ਲੱਗੇ ਨੇ ਕਰਨ। ਢੂਲਾ ਢਾਲਾ ਮੋਲਡਿੰਗ ਵਾਲਾ ਸਾਰਾ ਖੋਲਤਾ ਆ। ਕਰੋ ਚੈੱਕ ਸਫਾਈ, ਜਿਹੜੀ ਆਪਾਂ ਪੀਓਪੀ ਲਾਈ ਸੀ ਪਹਿਲਾਂ। ਆ ਦੇਖੋ ਮੋਲਡਿੰਗ ਦੀ ਸਫਾਈ। ਆਹ ਹਜੇ ਮਟੀਰੀਅਲ ਰਹਿੰਦਾ ਉੱਪਰੋਂ ਉਤਾਰਨਾ। ਤੇ ਮਿਸਤਰੀ ਲੱਗੇ ਨੇ ਕਮਰਿਆਂ 'ਚ ਅੰਦਰ ਲਪਾਈ ਕਰਨ, ਦੋ ਤਿੰਨ ਕਮਰੇ ਉਹਨਾਂ ਨੇ ਕੱਢ ਲਏ ਤੇ ਬਾਕੀ ਮੰਡ ਰਹੇ ਨੇ। ਕਰੋ ਚੈੱਕ। ਕਿਉਂ ਮਿਸਤਰੀ?
ਹਾਂ ਜੀ।
ਕੈਮ ਆ?
ਕਾਇਮ, ਕਾਇਮ, ਵਧੀਆ।
ਕਰੋ ਚੈੱਕ। ਆ ਉਹ ਦੋਏ ਕਮਰੇ ਕੱਢ ਤੇ, ਆ ਰਹਿ ਗਿਆ, ਅੱਜ ਉਹਨੂੰ ਕੱਢ ਦਾਂਗੇ। ਡਰਾਇੰਗ ਰੂਮ ਨਿਕਲ ਗਿਆ, ਫਿਰ ਪੋਰਚ ਤੇ ਫਿਰ ਬਾਹਰੋਂ। ਤੇ ਹੁਣ ਆਪਾਂ ਚੱਲੇ ਆ ਦੂਰ ਤੇ ਸ਼ਾਮ ਨੂੰ ਆਪਾਂ ਨੂੰ ਲੈਣ ਆ ਜਾਊਗਾ ਦੀਪਾ। ਤੇ ਮੈਂ ਇਕੱਲੇ ਹੀ ਚੱਲਿਆ, ਦੀਪੂ ਦੀ ਡਿਊਟੀ ਸੀ। ਤੇ ਹੁਣ ਚੱਲਦੇ ਆਂ ਆਪਾਂ, ਦੀਪਾ ਆਊਗਾ ਮੋਟਰਸਾਈਕਲ ਤੇ। ਚੱਲੇ ਆਪਾਂ ਮਸਟੈਂਗ ਲੈ ਕੇ ਹੁਣ। ਆਪਾਂ ਛਾਤਰੀ ਲਾ ਲਈ ਸੀ ਰਾਤ, ਆਹ ਮਿਊਜ਼ਿਕ ਸਿਸਟਮ ਉਤਾਰਤਾ ਤੀ ਆ। ਲਵੀ ਪਹੁੰਚ ਗਏ ਤੇ ਦੀਪਾ ਵੀ ਪਹੁੰਚ ਗਿਆ ਇੱਧਰ। ਦੀਪਾ ਜੇ ਹੁਣੇ ਪਹੁੰਚਿਆ ਸੀ ਆ, ਮੂਹਰੇ ਇੱਕ ਗੱਡੀ ਆ ਗਈ, ਮੈਂ ਮਾਰੇ ਬ੍ਰੇਕ। ਆ ਦੇਖ, ਇਹਨੇ ਪਤੰਦਰ ਨੇ ਉਹ 'ਚ ਹੀ ਮਾਰਤਾ। ਵੱਡਾ ਡਰਾਈਵਰ ਆ, ਹੈਵੀ ਡਰਾਈਵਰ ਨੇ ਆਪੇ ਆਪਦੇ ਸਾਧਨ 'ਚ ਹੀ ਮਾਰ ਲਿਆ ਪਤੰਦਰ ਨੇ। ਮੂਹਰੇ ਟੈਂਪੂ ਆ ਗਿਆ, ਮੈਂ ਬ੍ਰੇਕ ਮਾਰੇ, ਗੈਲ ਲਿਆ ਕੇ ਠੋਕਦਾ, ਕਹਿੰਦਾ ਠਾ। ਸਰਪ੍ਰਾਈਜ਼ ਦਿੱਤਾ ਸੀ ਇਹਨੇ ਵੀ ਮੈਂ ਆ ਗਿਆ। ਹੈ ਓਏ ਡਰਾਈਵਰਾ। ਬਸ ਥੋੜੀ ਦੂਰ ਰਹਿ ਗਿਆ ਰੋ, 15 ਕਿਲੋਮੀਟਰ ਆ, ਆਪਾਂ ਪਹੁੰਚ ਗਏ। ਲੈ ਵੀ ਮਿੱਤਰੋ, ਪਹੁੰਚ ਗਏ ਕਹਿੰਦੇ ਗਿੱਲ ਦੋਨੇ ਵਾਲੇ ਕੋਲੇ। ਕਰੋ ਚੈੱਕ, ਮਸਟੈਂਗ ਦੀਆਂ ਫੋਟੋਆਂ ਲਵਾ ਰਖੀਆਂ ਨੇ। ਪਹਿਲਾਂ ਆਹ ਸੱਪ ਕੱਢਿਆ ਸੀ ਆ, ਹੁਣ ਕਮਿੰਗ ਸੂਨ ਆ, ਫਿਰ ਆ ਮੂਸੇ ਵਾਲੇ ਦਾ, ਹੁਣ ਹੋਰ। ਉਹ ਕਿਆ ਹਾਲ ਆ ਗਿੱਲ? ਕੀ ਹਾਲ ਆ ਭਰਾ?
ਠੀਕ ਹੈ ਜੀ, ਬਹੁਤ ਵਧੀਆ ਬਾਈ।
ਕੀ ਹਾਲ ਆ ਵੀਰ?
ਹੋਰ ਠੀਕ ਠਾਕ ਜੀ?
ਐਨ ਵਧੀਆ, ਕੈਮ ਆ?
ਵਧੀਆ, ਵਧੀਆ।
ਚਾਹ ਆ ਗਈ। ਹੁਣ ਕਿਹੜੇ ਸੱਪ ਕੱਢਣ ਲੱਗੇ ਫਿਰ ਆਪਾਂ?
ਹੁਣ ਆਪਾਂ ਕੱਢਾਂਗੇ ਸੱਪ ਤਕੜਾ ਹੀ।
ਹੈਂ?
ਅਗਲੀ ਵੀਡੀਓ ਦਿਖਾਵਾਂਗੇ।
ਹੁਣ ਪਹਿਲਾਂ ਨਾਲੋਂ ਵੀ ਵੱਡਾ?
ਪਹਿਲਾਂ ਨਾਲੋਂ ਹੀ ਵੱਡਾ ਹੀ ਸਮਝੋ।
ਹੈਂ?
ਵੱਡਾ ਹੀ।
ਵੱਡਾ ਹੀ ਆ?
ਹਾਂ।
ਮੈਂ ਕਹਿੰਦਾ ਨਾਲ ਲਾ ਦੇ।
ਇਹ ਲਾ ਲੈਂਦੇ ਆ। ਨਜ਼ਾਰਾ ਹੀ ਆਜੂ।
ਹੈਂ?
ਨਜ਼ਾਰਾ ਹੀ ਆਜੂ।
ਵਾਹ, ਹੋਰ ਵੱਡਿਆਂ ਤੋਂ ਜੀ ਅੱਕ ਗਿਆ, ਹੁਣ ਆ ਬਹੁਤ ਆ ਲਵਾਉਣ ਲੱਗੇ ਮਸਟੈਂਗ ਤੇ। ਬਾਕੀ ਕਮਿੰਗ ਸੂਨ ਆ, ਹੋ ਜਾਂਦੇ ਰੈਡੀ। ਬਾਕੀ ਹੋਰ ਵੀ ਟਰੈਕਟਰ ਖੜੇ ਨੇ, ਦੋ ਤਿੰਨ ਉੱਧਰ ਖੜੇ ਨੇ, ਲਾ ਆ ਫਿੱਟ ਕਰਕੇ ਹਟਿਆ ਡੈਕ ਹੁਣੇ। ਬਾਕੀ ਆ ਤਿਆਰ ਹੋਏ ਪਏ ਨੇ। ਬਾਕੀ ਮਿਲਦੇ ਆ ਅਗਲੇ ਵਲੌਗਾਂ 'ਚ ਮਿੱਤਰੋ, ਠੀਕ ਆ। ਲੈ ਵੀ ਮਿੱਤਰੋ, ਜਿਹੜਾ ਕੁਝ ਆਪਣੇ ਦਿਮਾਗ 'ਚ ਸੀ ਆਪਾਂ ਗਿੱਲ ਨੂੰ ਸਮਝਾਉਤਾ, ਤੇ ਬਾਕੀ ਅੱਧਾ ਕੁ ਇਹਨੇ ਸਿਸਟਮ ਆਪਦੇ ਦਿਮਾਗ ਨਾਲ ਕਰਨਾ, ਇਹ ਮੈਨੂੰ ਦੱਸੀ ਜਾਂਦਾ, ਕਹਿੰਦਾ ਐਂ ਕਰਨਾ ਵਧੀਆ ਲੱਗਣਾ। ਤੇ ਬਾਕੀ ਜਿਵੇਂ ਸੈੱਟ ਲੱਗੂਗਾ, ਬਾਕੀ ਅੱਧੀ ਇਹਦੀ ਰਾਏ ਆ, ਅੱਧੀ ਆਪਣੀ ਆ, ਬਾਕੀ ਦੇਖਦੇ ਆ ਕੀ ਬਣਦਾ। ਠੀਕ ਆ ਗਿੱਲ?
ਓਕੇ ਜੀ।
ਠੀਕ, ਮਿਲਦੇ ਆ ਫਿਰ, ਠੀਕ ਆ।
ਜ਼ਰੂਰ।
ਕੱਢ ਦੀਂ ਸੱਪ ਨੂੰ ਪੂਣੇ। ਠੀਕ ਆ, ਚੱਲੀਏ ਵੀ ਦੀਪੇ, ਚੱਲ। ਲੈ ਵੀ ਮਿੱਤਰੋ, ਮਸਟੈਂਗ ਨੂੰ ਛੱਡ ਕੇ ਆਪਾਂ ਗਿੱਲ ਕੋਲੇ, ਤੇ ਨਵਾਂ ਹੀ ਪ੍ਰੋਜੈਕਟ ਤਿਆਰ ਕਰਨਾ, ਉਹ ਆਉਣ ਵਾਲੇ ਵਲੌਗਾਂ 'ਚ। Bye bye Mustang.
ਲੈ ਵੀ ਮਿੱਤਰੋ, ਆਪਣੇ ਆਉਣ ਤੋਂ ਬਾਅਦ ਹੀ ਬਾਈਆਂ ਨੇ ਕਰਤਾ ਆਪਣੇ ਮਸਟੈਂਗ ਦਾ ਕੰਮ ਸਟਾਰਟ ਤੇ ਜੂ ਫਿੱਟ ਕਰਨਾ ਤੇ ਨਵਾਂ ਆਪਣਾ ਸਟੰਟਾਂ ਵਾਲਾ ਜੂ ਦਿੱਤਾ ਲਾਹ ਤੇ ਇਹ ਬਾਈ ਨਵਾਂ ਜੂ ਤਿਆਰ ਕਰੀ ਜਾਂਦੇ ਨੇ। ਮੈਂ ਦੱਸਿਆ ਸੀ ਵੀ ਇਹਦੇ ਪੈਰ ਪੈਰ ਆਪਾਂ ਨੇ ਜਿਹੜੇ ਹੈਵੀ ਲਾਉਣੇ ਨੇ। ਬਾਕੀ ਕੰਮ ਘੈਂਟ ਕਰ ਰਹੇ ਨੇ ਬਾਈ। ਦੇਖੋ ਤੁਸੀਂ, ਜੂ ਕਰਤਾ ਫਿੱਟ ਐਨ ਵੈਲਡ ਵੁਲਡ ਕਰਕੇ ਓਕੇ। ਤੇ ਬਾਕੀ ਵੈਲਡ ਹੋ ਜਾਂਦਾ ਫਿਰ ਫਿੱਟ ਹੋ ਕੇ। ਬਾਕੀ ਬਾਈ ਨੂੰ ਆਪਾਂ ਕਿਹਾ ਹੀ ਸੀ ਵੀ ਵੀਡੀਓ ਭੇਜੀ ਚੱਲੀਂ ਬਣਾ ਬਣਾ ਕੇ, ਅਗਲੇ ਵਲੌਗ 'ਚ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਠੀਕ ਆ। ਤੇ ਇਹ ਵਲੌਗ 'ਚ ਹੋਣੀ ਆ ਸਾਰੀ ਫਿਟਿੰਗ। ਲੈ ਵੀ ਮਿੱਤਰੋ, ਜੂ ਹੋ ਗਿਆ ਫਿੱਟ ਤੇ ਜੂ ਪਹਿਲਾਂ ਨਾਲੋਂ ਬਣ ਗਿਆ ਉੱਚਾ ਤੇ ਮਸਟੈਂਗ ਤੇ ਛਤਰੀ ਕਰਤੀ ਡਾਊਨ ਸੀਲਿੰਗ ਵਾਲੀ ਫਿੱਟ। ਤੇ ਹੁਣ ਲੱਗੇ ਨੇ ਮਸਟੈਂਗ ਨੂੰ ਆਪਣੀ ਨੂੰ ਅੰਦਰ ਲਾਉਣ, ਕਿਉਂਕਿ ਆਪਾਂ ਵੀ ਟਰੈਕਟਰ ਸਾਂਭ ਸਾਂਭ ਕੇ ਰੱਖ ਰਹੇ ਸੀ, ਬਾਈਆਂ ਨੇ ਵੀ ਉਸੇ ਹਿਸਾਬ ਨਾਲ ਰੱਖਿਆ ਆਪਦਾ ਟਰੈਕਟਰ। ਬਾਈਆਂ ਨੇ ਕੱਢ ਲਿਆ ਬਾਹਰ ਤੇ ਆਪਣੀ ਮਸਟੈਂਗ ਲਾਤੀ ਸ਼ੈੱਡ 'ਚ। ਕਰੋ ਚੈੱਕ ਬਈ, ਜਿੱਦਾਂ ਆਪਾਂ ਪਿਆਰ ਕਰਦੇ ਹਾਂ, ਬਾਈਆਂ ਨੇ ਉਸ ਹਿਸਾਬ ਨਾਲ ਰੱਖਿਆ ਹੋਇਆ ਪਿਆਰ ਨਾਲ ਆਪਦੇ ਕੋਲ ਵੀ ਟਰੈਕਟਰ। ਤੁਹਾਨੂੰ ਪਤਾ ਆਪਾਂ ਟਰੈਕਟਰ ਕਿਤੇ ਖੜਾਉਂਦੇ ਨਹੀਂ। ਤੇ ਇਹ ਦੂਜਾ ਬੰਦਾ ਜਿਨ੍ਹਾਂ ਕੋਲ ਆਪਾਂ ਟਰੈਕਟਰ ਛੱਡ ਕੇ ਆਏ ਆ, ਜਾਂ ਬਾਈ ਦਵਿੰਦਰ ਕੋਲੇ ਤੇ ਜਾਂ ਗਿੱਲ ਕੋਲੇ ਟਰੈਕਟਰ ਛੱਡਿਆ, ਅੱਜ ਤੱਕ ਕਿਸੇ ਕੋਲ ਟਰੈਕਟਰ ਨਹੀਂ ਛੱਡਿਆ ਆਪਾਂ ਨੇ। ਕਰੋ ਚੈੱਕ ਫਿਰ, ਬਾਈ ਵੀ ਸਾਂਭ ਸਾਂਭ ਕੇ ਰੱਖ ਰਹੇ ਨੇ। ਸ਼ੈੱਡ 'ਚ ਲਾਤਾ ਆਪਣਾ ਟਰੈਕਟਰ, ਆਪਦਾ ਬਾਹਰ ਕੱਢ ਲਿਆ। ਲੈ ਵੀ ਮਿੱਤਰੋ, ਦਿਨ ਹੋ ਗਿਆ ਤੀਜਾ, ਟਰੈਕਟਰ ਤੇ ਕਰਤੇ ਵੂਫਰ ਫਿੱਟ। ਇਹਦਾ ਇੱਕ ਟ੍ਰੇਲਰ ਜਾ ਬਾਈ ਲੈ ਕੇ ਆ ਗਿਆ ਤਾ ਮੋਗੇ, ਜਿੱਥੋਂ ਬਾਈ ਪੇਟੀਆਂ ਬਣਾਉਂਦਾ। ਇਹ ਤਾਂ ਤੁਹਾਨੂੰ ਇੱਕ ਬਸ ਮਸਟੈਂਗ ਦੀ ਲੁੱਕ ਚੈੱਕ ਕਰ ਲਓ ਵੀ ਇਦਾਂ ਦੀ ਲੱਗ ਰਹੀ ਹੈ। ਬਾਅਦ ਚ ਦੱਸਾਂਗੇ ਟੋਟਲ ਕਿੰਨੇ ਵੂਫਰ ਹੋ ਗਏ। ਪਾਇਓਨੀਅਰ ਦੇ ਵੂਫਰ ਪਾ ਰਹੇ ਆਪਾਂ, ਸਾਰੇ ਵੂਫਰ ਬਾਅਦ ਚ ਦੱਸਾਂਗੇ ਕਿੰਨੇ ਹੋ ਜਾਣੇ ਆ ਟੋਟਲ, ਠੀਕ ਆ। ਤੇ ਇੱਕ ਲੁੱਕ ਚੈੱਕ ਕਰੋ, ਇਦਾਂ ਦੀ ਬਣਨੀ ਆ। ਹਜੇ ਇਹ ਤਾਂ ਟ੍ਰੇਲਰ ਜਾ, ਬਾਕੀ ਬੜਾ ਕੁਝ ਹੋਣਾ ਇਹ ਤੇ ਹਜੇ। ਬਸ ਇੱਕ ਚੈੱਕ ਕਰੋ ਤੇ ਅੰਦਰ ਦਿਖਾਉਣੇ ਆ ਤੁਹਾਨੂੰ ਜਿਹੜੀ ਕਟਿੰਗ ਵਗੈਰਾ ਚੱਲੀ ਜਾਂਦੀ ਹੈ ਲੇਜ਼ਰ ਵਾਲੀ। ਤੇ ਟਾਈਮ ਵੀ ਆਪ ਕਰਾ ਰਹੇ ਨੇ ਬਾਈ ਸਾਰੇ, ਦੇਖੋ ਕੋਲ ਖੜੇ ਸਾਰਾ ਕੁਝ ਆਪ ਕਰਾ ਰਹੇ ਨੇ ਬਾਈ, ਲੇਜ਼ਰ ਨਾਲ ਕੰਮ ਚੱਲ ਰਿਹਾ ਸਾਰਾ।